ਨਹੀਂ ਹੈ, ਫਿਰ ਕਹਿੰਦੇ ਦਾਨੀ ਹੋਵੇ। ਉਹ ਜੇ ਕਹਿੰਦੇ ਵੀ ਦਾਨੀ ਵੀ ਨਹੀਂ ਹੈ, ਫਿਰ ਵੇਖੋ ਕਿਹੋ ਜਿਹੇ ਸ਼ਬਦ ਵਰਤੇ। ਫਿਰ ਕਹਿੰਦੇ ਇਹਦੇ ਨਾਲੋਂ ਮਾਂ ਪੁੱਤ ਤੋਂ ਬਗੈਰ ਹੀ ਰਹਿ ਲੈ। ਕਾਹਦੇ ਆਪਣੇ ਚਿਹਰੇ ਦਾ ਨੂਰ ਗਵਾਉਣਾ? ਆ ਚਿੱਟੇ ਵਾਲਿਆਂ ਨੂੰ ਕੀ ਕਰਨਾ ਜੰਮ ਕੇ? ਜਿਹੜੇ ਮਾਈਆਂ ਦੀਆਂ ਬਾਲੀਆਂ ਲਾਉਂਦੇ, ਕੀ ਕਰਨਾ ਜੰਮ ਕੇ? ਇੱਧਰ ਦਸਵੇਂ ਪਾਤਸ਼ਾਹ ਕੀ ਕਹਿੰਦੇ? ਭਾਈ ਦਇਆ ਸਿੰਘ ਜੀ ਪੁੱਛਦੇ, ਕਹਿੰਦੇ ਮਹਾਰਾਜ ਜੀ, ਚਾਰ ਪੁੱਤ ਸੀ, ਇੱਕ ਹੀ ਰੱਖ ਲੈਂਦੇ। ਸਾਰੇ ਕਹਿੰਦੇ ਆ, ਸਾਰੇ ਧੀਆਂ ਪੁੱਤਾਂ ਵਾਲੇ ਹੀ ਆ। ਮਹਾਰਾਜ ਜੀ, ਇੱਕ ਪੁੱਤ ਹੀ ਦੇ ਦਿਓ। ਧੀ ਤਾਂ ਚਲੋ ਕੋਈ ਕੋਈ ਮੰਗਦਾ, ਜਦੋਂ ਰੱਬ ਕਿਤੇ ਲੋ ਲੰਬਾ ਸਮਾਂ ਪੁੱਤ ਨਾ ਦੇਵੇ ਨਾ, ਫੇਰ ਕਹਿੰਦੇ ਰੱਬਾ ਧੀ ਦੇ ਦੇ। ਪਰ ਸੰਗਤ ਜੀ, ਬੁਢਾਪੇ 'ਚ ਸੇਵਾ ਇਹਨਾਂ ਧੀਆਂ ਨੇ ਕਰਨੀ, ਪੁੱਤ ਕਿਸੇ ਦਾ ਹੀ ਕਰਦਾ। ਹੁਣ ਸਮੇਂ ਦੇ ਵਿੱਚ ਰਹਿ ਰਹਿ ਕੇ ਸਮਾਪਤੀ ਕਰ, ਮਹਾਰਾਜ ਕਿਰਪਾ ਕਰਨ। ਭਾਈ ਦਇਆ ਸਿੰਘ ਜੀ ਪੁੱਛਦੇ, ਕਹਿੰਦੇ ਮਹਾਰਾਜ ਜੀ, ਚਾਰਾਂ ਦੇ ਵਿੱਚੋਂ ਇੱਕ ਹੀ ਰੱਖ ਲੈਂਦੇ, ਸਾਡੀ ਬੱਸ ਚੱਲਦੀ ਰਹਿੰਦੀ ਤੁਹਾਡੀ। ਉਹ ਮਹਾਰਾਜ ਕਹਿੰਦੇ ਆ ਜਿਹੜੇ ਸਿੰਘ ਆ ਮੈਨੂੰ ਪੁੱਤਾਂ ਤੋਂ ਵੀ ਪਿਆਰੇ। ਇਹ ਸੰਗਤ ਜੀ, ਮਹਾਰਾਜ ਨੇ ਸਾਨੂੰ ਹੁਕਮ ਕੀਤਾ ਹੈ। ਦਸਵੇਂ ਪਾਤਸ਼ਾਹ ਸੰਗਤ ਜੀ ਬਚਨ ਕਰਦੇ, ਅੱਜ ਸ਼ਹੀਦਾਂ ਦੀ ਯਾਦ 'ਚ ਬੈਠੇ ਆਪਾਂ। ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਸਿੱਖਾ, ਕਿਤੇ ਮੇਰੇ ਪੁੱਤਾਂ ਨੂੰ ਯਾਦ ਕਰਕੇ, ਦੋ ਤਾਂ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ, ਦੋ ਸਰਹੰਦ ਦੇ ਵਿੱਚ ਕੀ ਹੋਇਆ? ਸਰਹੰਦ 'ਚ ਕਹਿਰ ਹੋਇਆ। ਇੱਕ ਦੀ ਉਮਰ 7 ਸਾਲ ਦੀ ਸੀ, ਇੱਕ ਦੀ ਉਮਰ 9 ਸਾਲ ਦੀ ਸੀ। ਜਿਉਂਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ। ਕਿਤੇ ਸਿਰ ਫਿਰ ਸਮਾਂ ਲੱਗਾ ਤੁਹਾਨੂੰ ਸ਼ਹੀਦੀ ਸੁਣਾਵਾਂ। ਸੰਗਤ ਜੀ, ਜਦੋਂ ਬੰਦਾ ਸ਼ਹੀਦੀ ਸੁਣਦਾ ਹੈ ਨਾ, ਦਰਖਤਾਂ 'ਚ ਪਾਣੀ ਸਿਮ। ਇਹ ਤੁਸੀਂ ਕਹਿਣਾ ਵੀ ਇਹ ਕਹਿੰਦਾ ਦਰਖਤਾਂ 'ਚੋਂ ਪਾਣੀ ਸਿੰਮਦਾ, ਵੀ ਦਰਖਤਾਂ 'ਚੋਂ ਕਿਵੇਂ ਪਾਣੀ ਸਿੰਮਦਾ ਹੁੰਦਾ? ਅਸੀਂ ਵੇਖਿਆ ਹੈ। ਕਿਵੇਂ ਵੇਖਿਆ ਹੈ? ਸੰਗਤ ਜੀ, ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ, ਅਸੀਂ ਨਾ ਉਹਨਾਂ ਦੇ ਨਾਲ ਆ ਦਸੰਬਰ ਮਹੀਨੇ ਨਾ ਹਰੇਕ ਸਾਲ ਉਹ ਨਗਰ ਕੀਰਤਨ ਕੱਢਦੇ ਆ। ਨਗਰ ਕੀਰਤਨ ਕਿੱਥੋਂ ਕੱਢਦੇ ਆ? ਗੰਗੂ ਦੇ ਘਰੋਂ। ਨਿਮਕ ਹਰਾਮੀ। ਕਈ ਤਾਂ ਗੰਗੂ ਨੂੰ ਬ੍ਰਾਹਮਣ ਕਹੀ ਜਾਂਦੇ, ਬ੍ਰਾਹਮਣ ਨਹੀਂ ਸੀ, ਨਿਮਕ ਹਰਾਮੀ ਸੀ, ਜਿਹਨੇ ਦਸਵੇਂ ਪਾਤਸ਼ਾਹ ਦੇ ਘਰ ਦਾ ਨਿਮਕ ਖਾ ਕੇ ਹਰਾਮ ਕੀਤਾ। ਫਿਰ ਕੀ ਕੀਤਾ ਹੈ? ਜਦੋਂ ਅਸੀਂ ਨਾ ਉਥੋਂ ਨਗਰ ਕੀਰਤਨ ਲੈ ਕੇ ਜਾਈਦਾ, ਅਸੀਂ ਬਾਬਾ ਸੁਖਦੇਵ ਸਿੰਘ ਜੀ ਖੋਜਕੀਪੁਰ ਵਾਲਿਆਂ ਨਾਲ 18-18, 15-15 ਘੰਟੇ ਕੀਰਤਨ ਕੀਤਾ ਉਹ ਟਰਾਲੇ ਦੇ ਉੱਤੇ। ਤੇ ਸੰਗਤ ਜੀ, ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਵਿੱਚ ਸੰਗਤਾਂ ਪਤਾ ਕੀ ਕਰਦੀਆਂ? ਜਦੋਂ ਦਸੰਬਰ ਮਹੀਨਾ ਸ਼ੁਰੂ ਹੋ ਗਿਆ, ਉਹਨਾਂ ਦੇ ਛੋਟੇ ਛੋਟੇ ਬੱਚੇ ਕੀ ਕਰਦੇ ਨੇ? ਬਿਸਤਰਾ ਲਾ ਕੇ ਬੈੱਡਾਂ ਦੇ ਉੱਤੇ ਸੌਂਦੇ ਨਹੀਂ ਆ। ਕੀ ਕਰਦੇ ਆ? ਉਹ ਸਿਆਲਾਂ ਦੇ ਦਿਨਾਂ ਦੇ ਵਿੱਚ, ਪੋਹ ਦੇ ਮਹੀਨੇ ਦੇ ਵਿੱਚ ਥੱਲੇ ਹੀ ਬਸਤਰ ਲਾ ਲੈਣਾ, ਥੱਲੇ ਹੀ ਆਸਣ ਲਾ ਲੈਣਾ। ਕੀ ਕਹਿਣਾ? ਉਹ ਦਸਵੇਂ ਦੇ ਪਾਤਸ਼ਾਹ ਦੇ ਪੁੱਤਾਂ ਨੂੰ ਯਾਦ ਕਰਕੇ ਕਹਿਣਾ, ਆ ਕਹਿਰ ਦੇ ਦਿਨ ਸੀ।
ਸਤਿਗੁਰ ਦਾ ਪੈਂਡਾ ਵਿਖੜਾ। ਕੱਚੇ ਕਰ ਜਾਂਦੇ ਨੇ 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 ਸਤਿਗੁਰ ਦਾ ਪੈਂਡਾ ਵਿਖੜਾ। ਸਤਿਗੁਰ ਦਾ ਪੈਂਡਾ ਵਿਖੜਾ। ਸਤਿਗੁਰ ਦਾ ਪੈਂਡਾ ਵਿਖੜਾ।